ਸਤਿ ਸ਼੍ਰੀ ਅਕਾਲ ਜੀ।
ਆਪਣਾ ਕੀ ਨਾਂ ਜੀ?
ਗੁਰਪ੍ਰੀਤ ਸਿੰਘ ਜੀ।
ਕਿਹੜਾ ਪਿੰਡ ਵਾ?
ਜਗਜੀਤਪੁਰ ਜੀ।
ਇਹ ਤੁਸੀਂ ਸਾਡੇ ਹੈਲਥ ਸੈਂਟਰ ਵਿੱਚ ਕਿਉਂ ਆਏ ਆ? ਕੀ ਗੱਲ, ਕੀ ਤਕਲੀਫ ਸੀ?
ਆਪਣੇ ਵਾਈਫ ਨੂੰ ਸਰਵਾਈਕਲ ਦੀ ਪ੍ਰੋਬਲਮ ਸੀਗੀ।
ਅੱਛਾ ਜੀ।
ਹਾਂਜੀ।
ਕਿੰਨੇ ਕੁ ਚਿਰ ਤੋਂ ਸੀ?
ਇਹ 3 ਸਾਲ ਤੋਂ ਸੀਗੀ ਜੀ।
ਠੀਕ ਹੈ ਜੀ।
ਹਾਂਜੀ।
ਹੁਣ ਕੋਈ ਫਰਕ ਪਿਆ?
ਹਾਂਜੀ, ਫਰਕ ਹੈਗਾ ਜੀ।
ਇਹ ਕਿੰਨਾ ਕੁ ਪੈ ਗਿਆ?
ਫਰਕ ਪੈ ਗਿਆ ਜੀ, 70% ਫਰਕ ਤਾਂ ਕੱਲ੍ਹ ਪੈ ਗਿਆ ਸੀਗਾ ਜੀ। ਹਾਂਜੀ, ਕੱਲ੍ਹ ਆਏ ਸੀਗੇ, ਅੱਜ ਦੂਜੀ ਵਾਰੀ ਆਏ ਆ ਜੀ।
ਇਕੱਲੇ ਪੈ ਗਿਆ ਹੁਣ ਤਾਂ।
ਹਾਂਜੀ।
ਹਾਂ, ਅੱਜ ਦੂਜੇ ਦਿਨ ਆ, ਹੁਣ ਤਾਂ ਉਹ ਕਹਿੰਦੇ ਆਉਣ ਦੀ ਮੈਨੂੰ ਲੋੜ ਹੀ ਨਹੀਂ।
ਹਾਂਜੀ ਹਾਂਜੀ।
ਹਾਂਜੀ, ਇਹ 2 ਦਿਨਾਂ 'ਚ ਪੂਰੀ ਠੀਕ ਹੋ ਗਈ।
ਹਾਂਜੀ, ਜੇ ਲੋੜ ਪਈ ਤਾਂ ਆਵਾਂਗੇ ਜੀ, ਨਹੀਂ ਤਾਂ ਆਪਣਾ 2 ਦਿਨਾਂ 'ਚ ਤੁਸੀਂ ਠੀਕ ਕਰ ਦਿੱਤਾ।
ਹਾਂਜੀ। ਠੀਕ ਆ।
ਹਾਂਜੀ।
ਕੋਈ ਦਵਾ ਤਾਂ ਨਹੀਂ ਅਸੀਂ ਦਿੱਤੀ ਤੁਹਾਨੂੰ?
ਨਹੀਂ ਜੀ, ਨਹੀਂ।
ਹਾਂਜੀ।
ਹਾਂਜੀ।
ਹਾਂ, ਕੋਈ ਬਾਬੇ ਵਾਲਾ ਕੰਮ ਤਾਂ ਨਹੀਂ ਕਰਦੇ?
ਨਹੀਂ ਜੀ, ਨਹੀਂ।
ਹੈ, ਤਕਨੀਕ ਨਾਲ ਕਰਦੇ ਆ ਨਾ?
ਹਾਂਜੀ।
ਜਿਨ੍ਹਾਂ ਬੀਬੀਆਂ ਭੈਣਾਂ ਨੂੰ ਜਾਂ ਭਾਈਆਂ ਸਰਵਾਈਕਲ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਤਾਂ ਇਹੀ ਕਹੂੰਗਾ ਵੀ ਤੁਹਾਡੇ ਕੋਲ ਆਉਣ, ਆਣ ਕੇ ਆਪਣਾ ਇਲਾਜ ਕਰਾਉਣ ਜੀ।
ਹਾਂਜੀ। ਹਾਂਜੀ।
ਸਹੀ ਹੈ ਜੀ। ਹਾਂਜੀ।
ਇਹ ਤਕਨੀਕ ਆ ਸਾਡੇ ਕੋਲ ਜੇ ਕੰਮ ਕਰਨ ਦੀ ਆ ਕਿ ਜਿਹੜੇ ਵੀ ਮੇਰੇ ਭੈਣ ਭਰਾਵਾਂ ਨੂੰ ਜੀ ਸਰਵਾਈਕਲ ਵਾ, ਉਹ ਸਾਡੇ ਕੋਲ ਸਿੱਧੂ ਹੈਲਥ ਸੈਂਟਰ ਕੋਟਫਤੂਹੀ ਦੇ ਵਿੱਚ ਆਉਣ।
ਤਕਨੀਕ ਹੈ, ਹਾਂਜੀ। ਹਾਂਜੀ।
ਇਹ ਬਾਈ ਜੀ ਕਿਹੜਾ ਪਿੰਡ ਦੱਸਿਆ ਜੀ?
ਜਗਜੀਤਪੁਰ ਜੀ।
ਜਗਜੀਤਪੁਰ, ਇਹ ਨਰੂੜ ਦੇ ਨੇੜੇ ਆ ਜੀ?
ਹਾਂਜੀ, ਨਰੂੜ ਦੇ।
ਹਾਂਜੀ, ਇਹ ਨਰੂੜ ਦੇ ਨੇੜੇ ਆ, ਭਾਈ ਸਾਹਿਬ ਹੁਣੀ ਆਏ ਆ।
ਨਰੂੜ ਸਾਹਨੀ ਦੇ ਲਾਗੇ ਹੈ ਜੀ। ਹਾਂਜੀ।
ਇਹਨਾਂ ਦੇ ਘਰ ਕੋਈ ਵਿਆਹ ਵੀ ਹੈਗਾ, ਇਹਨਾਂ ਕੋਲ ਆਉਣ ਦਾ ਟਾਈਮ ਵੀ ਨਹੀਂ ਹੈਗਾ। ਤਾਂ ਚਲੋ ਵਾਹਿਗੁਰੂ ਨੇ ਕਿਰਪਾ ਕੀਤੀ ਸੱਚੇ ਪਾਤਸ਼ਾਹ ਨੇ, ਇਹਨਾਂ ਨੂੰ ਆਰਾਮ ਆ ਗਿਆ। ਤਾਂ ਮੈਂ ਫੇਰ ਦੁਬਾਰਾ ਕਹਿੰਦਾ, ਜੇ ਕਿਸੇ ਨੂੰ ਕੋਈ ਪ੍ਰੋਬਲਮ ਆ ਸਰਵਾਈਕਲ ਦੀ, ਉਹ ਸਾਡੇ ਨਾਲ ਸੰਪਰਕ ਕਰਕੇ। ਮੇਰਾ ਨਾਂ ਜੀ ਕੁਲਵੰਤ ਸਿੰਘ ਸਿੱਧੂ, ਅੱਡਾ ਕੋਟ ਤੋਂ ਹੀ। ਸਾਡਾ ਮੋਬਾਈਲ ਨੰਬਰ ਹੈਗਾ 9855719816, 98557 19816। ਤੁਸੀਂ ਫੋਨ ਕਰਕੇ ਸਾਨੂੰ ਆਓ ਜੀ। ਜੇ ਕੋਟ ਤੋਂ ਤੁਹਾਨੂੰ ਨਹੀਂ ਪਤਾ ਲੱਗਾ, ਸਿੱਧੂ ਪੱਤਰਕਾਰ ਦਾ ਘਰ ਪੁੱਛ ਲਓ, ਮੈਂ ਘਰ ਦੇ ਵਿੱਚ ਇਹ ਕੰਮ ਕਰਦਾ ਜੀ। ਅਤੇ ਜ਼ਰੂਰ ਆਓ, ਆਪਣਾ ਸਮਾਂ ਖਰਾਬ ਨਾ ਕਰੋ, ਆਪਣੇ ਸਕੇ ਸੰਬੰਧੀਆਂ ਨੂੰ ਤਕਲੀਫ 'ਚ ਨਾ ਪਾਓ। 3 ਦਿਨ ਦਾ ਸਾਰਾ ਸਾਡਾ ਕੋਰਸ ਆ ਅਤੇ ਵਾਹਿਗੁਰੂ ਕਿਰਪਾ ਕਰ ਦਿੰਦਾ। ਬੋਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।